ਪਰਮ ਸਤਿਕਾਰਯੋਗ ਖਾਲਸਾ ਜੀ ਜੋ ਫੈਸਲੇ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਸੀ ਉਹਨਾਂ ਫੈਸਲਿਆਂ ਦੇ ਕਾਰਨ ਅੱਜ ਸ਼੍ਰੋਮਣੀ ਕਮੇਟੀ ਨੇ ਬਾਦਲ ਗੱਲ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਬਲੀ ਲੈ ਲਈਏ ਉਹਨਾਂ ਨੂੰ ਜਥੇਦਾਰੀ ਦੇ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਆ ਉਹਨਾਂ ਨੂੰ ਪਾਸੇ ਕਰ ਦਿੱਤਾ ਆ ਤੇ ਉਹਨਾਂ ਦੀ ਜਗ੍ਹਾ ਦੇ ਉੱਤੇ ਗਿਆਨੀ ਜਗਤਾਰ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਲਗਾ ਦਿੱਤਾ ਪਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਅਜਿਹਾ ਕਿਉਂ ਵਾਪਰਿਆ ਕਿਉਂਕਿ ਉਹਨਾਂ ਨੇ ਪੰਥਕ ਹਿੱਤਾਂ ਦੀ ਪਹਿਰੇਦਾਰੀ ਕੀਤੀ ਉਹਨਾਂ ਨੇ ਪੰਥਕ ਸਿਧਾਂਤਾਂ ਦੇ ਉੱਤੇ ਪਹਿਰਾ ਦਿੱਤਾ ਉਹਨਾਂ ਨੇ ਬਾਦਲਗਿਆਂ ਦੀ ਚਾਪਲੂਸੀ ਨਹੀਂ ਕੀਤੀ ਉਹਨਾਂ ਨੇ ਬਾਦਲਦਲ ਦੇ ਅੱਗੇ ਗੋਡੇ ਨਹੀਂ ਲੇਕੇ ਉਹਨਾਂ ਨੇ ਬਾਦਲਦਲ ਦਾ ਜਿਹੜਾ ਦਬਾਅ ਆ ਉਹ ਨਹੀਂ ਢਲਿਆ ਤੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਧਾਂਤਾਂ ਦੀ ਰਾਖੀ ਦੇ ਲਈ ਆਪਣਾ ਜਿਹੜਾ ਅਹੁਦਾ ਆ ਉਹ ਵੀ ਵਾਰ ਦਿੱਤਾ ਜਥੇਦਾਰ ਹਰਪ੍ਰੀਤ ਸਿੰਘ ਤਾਂ ਪਹਿਲਾਂ ਹੀ ਕਹਿੰਦੇ ਸਨ ਕਿ ਮੈਂ ਅਸਤੀਫਾ ਵੀ ਦੇਣ ਨੂੰ ਤਿਆਰ ਹਾਂ ਤੇ ਉਹਨਾਂ ਨੇ ਇੱਕ ਵਾਰ ਅਸਤੀਫਾ ਦੇਣ ਦਾ ਜਿਹੜਾ ਯਤਨ ਆ ਉਹ ਵੀ ਕੀਤਾ ਉਹ ਕਹਿੰਦੇ ਜਥੇਦਾਰੀ ਭਾਵੇਂ ਜਾਵੇ ਪਰ ਮੈਂ ਬਾਦਲ ਕਿਆਂ ਦਾ ਜਿਹੜਾ ਦਬਾਅ ਆ ਉਹ ਨਹੀਂ ਢਲਣਾ ਤੇ ਜਥੇਦਾਰ ਹਰਪ੍ਰੀਤ ਸਿੰਘ ਨੇ ਜਿੰਨਾ ਸਮਾਂ ਵੀ ਪੰਥ ਦੀਆਂ ਸੇਵਾਵਾਂ ਕੀਤੀਆਂ ਉਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਜਿਹੜੇ ਬਿਆਨ ਜਾਰੀ ਕੀਤੇ ਉਹਨਾਂ ਦੀਆਂ ਸੇਵਾਵਾਂ ਤੇ ਉਹਨਾਂ ਦੇ ਜਿਹੜੇ ਬਿਆਨ ਆ ਉਹ ਹਮੇਸ਼ਾ ਹੀ ਪੰਥ ਨੂੰ ਯਾਦ ਰਹਿਣਗੇ ਜਥੇਦਾਰ ਹਰਪ੍ਰੀਤ ਸਿੰਘ ਨੂੰ ਇਸ ਕਰਕੇ ਹਟਾਇਆ ਗਿਆ ਕਿਉਂਕਿ 2 ਦਸੰਬਰ ਵਾਲੇ ਜਿਹੜੇ ਫੈਸਲੇ ਸਨ ਖਾਸ ਕਰਕੇ ਜੋ ਪ੍ਰਕਾਸ਼ ਸਿੰਘ ਬਾਦਲ ਦੇ ਕੋਲੋਂ ਫਖਰੇ ਕੌਮ ਪੰਥ ਰਤਨ ਅਵਾਰਡ ਖੋਇਆ ਗਿਆ ਇਸ ਤੋਂ ਭਾਵੇਂ ਆ ਕਿ ਉਹ ਫਖਰੇ ਕੌਮ ਪੰਥ ਰਤਨ ਨਹੀਂ ਉਹ ਗਦਾਰੀ ਕੰਮ ਹੈ ਉਹ ਪੰਥ ਦਾ ਗਦਾਰ ਹੈ ਸੋ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਿੱਧ ਹੋ ਚੁੱਕਾ ਆ ਅਤੇ ਇਸ ਦੇ ਨਾਲ ਹੀ ਜੋ ਜਥੇਦਾਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਸ ਅਕਾਲੀ ਦਲ ਭਾਵ ਕੀ ਬਾਦਲਾਂ ਦੀ ਲੀਡਰਸ਼ਿਪ ਨੂੰ ਅਜੋਗ ਘਰਾਰ ਦਿੱਤਾ ਸੀ ਬਾਦਲ ਕਿਆਂ ਨੂੰ ਉਹ ਗੱਲਾਂ ਜਿਹੜੀਆਂ ਬਰਦਾਸ਼ਤ ਨਹੀਂ ਹੋ ਰਹੀਆਂ ਸੀ ਸੱਤ ਮੈਂਬਰੀ ਕਮੇਟੀ ਜਿਹੜੀ ਬਰਦਾਸ਼ਤ ਤੇ ਆ ਉਹ ਨਹੀਂ ਹੋ ਰਹੀ ਸੀ ਉਹ ਵਾਰ-ਵਾਰ ਜਥੇਦਾਰ ਹਰਪ੍ਰੀਤ ਸਿੰਘ ਉਤੇ ਦਬਾਅ ਬਣਾਇਆ ਜਾ ਰਿਹਾ ਸੀ ਪਰ ਉਹਨਾਂ ਨੇ ਬਾਦਲ ਕਿਆਂ ਦੀ ਗੱਲ ਨਹੀਂ ਮੰਨੀ ਸੋ ਵਿਰਸਾ ਸਿੰਘ ਬਰਟੋਹੇ ਵਰਗੇ ਟੋਕਰ ਬੋਚਾਂ ਨੂੰ ਅੱਗੇ ਲਗਾ ਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਭਾਰੀ ਜਿਹੜੀ ਕਿਰਦਾਰਕੁਸ਼ੀ ਆ ਉਹ ਖਟਕੇ ਨਹੀਂ ਜਾ ਰਹੇ ਉਹ ਉਜਦਾ ਮੁਖ ਲੈ ਕੇ ਚੱਲੇ ਆ ਜਥੇਦਾਰੀਆਂ ਦਾ ਕੀ ਆ ਜਥੇਦਾਰੀਆਂ ਹੁੰਦੀਆਂ ਜਾਂਦੀਆਂ ਰਹਿੰਦੀਆਂ ਸੰਗਤਾਂ ਦੇ ਵਿੱਚ ਉਹਨਾਂ ਦਾ ਮਾਨ ਸਤਕਾਰ ਜਿਹੜਾ ਬਹਾਅ ਲਿਆ ਉਹ ਰਹੇਗਾ ਪਰ ਜੇਕਰ ਜੋ ਕੁਝ ਗਿਆਨੀ ਗੁਰਬਚਨ ਸਿੰਘ ਨੇ ਕੀਤਾ ਜੇ ਉਹੀ ਕੁਝ ਗਿਆਨੀ ਰਗਵੀਰ ਸਿੰਘ ਦਾ ਗਿਆਨੀ ਹਰਪ੍ਰੀਤ ਸਿੰਘ ਦੀ ਕਰਜਨ ਤਾਂ ਇਤਿਹਾਸ ਦੇ ਵਿੱਚ ਇਹਨਾਂ ਨੂੰ ਲਾਹਨਤਾਂ ਪੈਣੀਆਂ ਸੀ ਪਰ ਹੁਣ ਇਤਿਹਾਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਨਾਂ ਆ ਉਹ ਸੁਨਹਿਰੀ ਅੱਖਰਾਂ ਦੇ ਵਿੱਚ ਉਹ ਲਿਖਾ ਕੇ ਹੋਏ ਆ ਪਰ ਦੂਜੇ ਪਾਸੇ ਗਿਆਨੀ ਰਗਵੀਰ ਸਿੰਘ ਸਾਫ ਦਿਖ ਰਿਹਾ ਹੈ ਕਿ ਉਹ ਬਾਦਲਕਿਆਂ ਦੇ ਦਬਾਹੇ ਹੇਠ ਆ ਬਾਦਲਕਿਆਂ ਦਾ ਜਿਹੜਾ ਦਬਾਅ ਆ ਉੱਚਾ ਲਰੇ ਆ ਜਿਹਦੇ ਕਰਕੇ ਅਕਾਲੀ ਦਲ ਸੁਖਵੀਰ ਸਿੰਘ ਬਾਦਲ ਦਾ ਜਿਹੜਾ ਅਸੀਫਾ ਆ ਉਹ ਵੀ ਕੁਝ ਸਮਾਂ ਲਟਕਿਆ ਰਿਹਾ ਪਰ ਗਿਆਨੀ ਰਗਵੀਰ ਸਿੰਘ ਨੇ ਕੋਈ ਕਾਰਵਾਈ ਨਹੀਂ ਕੀਤੀ ਸੀ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰਕੁਸ਼ੀ ਹੋਗੀ ਤੇ ਫਿਰ ਬੀਬੀ ਸਤਵੰਤ ਕੌਰ ਜੋ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਤੇ ਸੰਤ ਗਿਆਨੀ ਕਰਤਾਰ ਸਿੰਘ ਦੀ ਖਾਲਸਾ ਪਿੰਡਰਾਵਾ ਦੇ ਮਹਾਪੁਰਸ਼ਾਂ ਦੀ ਦਮਦਮੀ ਟਕਸਾਲ ਦੇ 12ਵੇਂ ਮੁਖੀ ਦੀ ਪੋਤਰੀ ਨੇ ਸੋ ਉਹਨਾਂ ਦੀ ਕਰਦਾਰਕੁਸ਼ੀ ਕੀਤੀ ਗਈ ਜਥੇਦਾਰ ਰਗਵੀਰ ਸਿੰਘ ਜੀ ਉਸ ਮਾਮਲੇ ਦੇ ਉੱਤੇ ਵੀ ਬਿਲਕੁਲ ਚੁੱਪ ਰਹਿੰਦੇ ਆ ਸੋ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹਨੂੰ ਅਕਾਲੀ ਦਲ ਦੀ ਜਿਹੜੀ ਅਗਵਾਈ ਉਹ ਬਾਦਲਦਲ ਨਹੀਂ ਪ੍ਰਵਾਨ ਕਰਦਾ ਜਥੇਦਾਰ ਰਗਵੀਰ ਸਿੰਘ ਉਹ ਵੀ ਚੁੱਪ ਰਹਿੰਦੇ ਤੇ 28 ਜਨਵਰੀ ਵਾਲੀ ਜਿਹੜੀ ਮੀਟਿੰਗ ਆ ਉਹ ਜਥੇਦਾਰ ਰਗਵੀਰ ਸਿੰਘ ਵੱਲੋਂ ਬਾਦਲ ਕਿਆਂ ਤੇ ਦਬਾਹੇ ਇੱਥੇ ਮੁਲਤਵੀ ਕਰ ਦਿੱਤੀ ਜਾਂਦੀ ਆ ਸੋ ਉਹ ਪੰਥ ਦੇ ਸਿਧਾਂਤਾਂ ਨੂੰ ਪਾਸੇ ਕਰਕੇ ਉਹ ਪੰਥ ਦੇ ਵਿੱਚ ਜੋ ਹਾਲਾਤ ਬਣੇ ਹੋਏ ਸਨ ਜੋ ਖਤਰਾ ਮੰਡਰਾ ਰਿਹਾ ਸੀ ਸੋ ਉਹਨਾਂ ਨੂੰ ਦਰਕਨਾਰ ਕਰਕੇ ਉਹ ਆਪ ਵਿਦੇਸ਼ ਵਿੱਚ ਚਲੇ ਗਏ ਤੇ ਉਹਨਾਂ ਦੇ ਉਹ ਆਪ ਵਿਦੇਸ਼ ਵਿੱਚ ਆਇਦਿਰੋ ਜਥੇਦਾਰ ਹਰਪ੍ਰੀਤ ਸਿੰਘ ਨੂੰ ਹਟਾ ਦਿੱਤਾ ਗਿਆ ਲੇਕਿਨ ਜਥੇਦਾਰ ਰਘਵੀਰ ਸਿੰਘ ਦਾ ਕੋਈ ਵੀ ਬਿਆਨ ਨਹੀਂ ਆਇਆ ਜਥੇਦਾਰ ਰਘਵੀਰ ਸਿੰਘ ਤਾਂ ਕਹਿੰਦੇ ਸਨ ਕਿ ਜੇਕਰ ਜਥੇਦਾਰ ਹਰਪ੍ਰੀਤ ਸਿੰਘ ਅਸਤੀਫਾ ਦੇ ਦਿੰਦੇ ਆ ਜਾਂ ਉਹਨਾਂ ਨੂੰ ਹਟਾਇਆ ਜਾਂਦਾ ਤੇ ਅਸੀਂ ਸਾਰੇ ਅਸਤੀਫੇ ਦੇਵਾਂਗੇ ਸੋ ਜਥੇਦਾਰ ਰਘਵੀਰ ਸਿੰਘ ਜੀ ਕੀ ਹੁਣ ਤੁਸੀਂ ਅਸਤੀਫਾ ਦੇਵੋਗੇ ਜੋ ਸ਼੍ਰੋਮਣੀ ਕਮੇਟੀ ਦੀ ਐਗਜੈਕਟਿਵ ਕਮੇਟੀ ਨੇ ਫੈਸਲਾ ਲਿਆ ਜਥੇਦਾਰ ਹਰਪ੍ਰੀਤ ਸਿੰਘ ਕੀ ਦੇ ਖਿਲਾਫ ਕੀ ਤੁਸੀਂ ਹੁਣ ਉਹਨੂੰ ਰੱਦ ਕਰੋਗੇ ਕੀ ਤੁਸੀਂ ਜਥੇਦਾਰ ਹਰਪ੍ਰੀਤ ਸਿੰਘ ਦੀਆਂ ਸਾਰੀਆਂ ਸੇਵਾਵਾਂ ਨੂੰ ਤੁਰੰਤ ਬਹਾਲ ਕਰੋਗੇ ਤੁਸੀਂ ਜਥੇਦਾਰ ਅਗਵੀਰ ਸਿੰਘ ਦੀ ਇਹ ਗੱਲ ਆਖੀ ਸੀ ਕਿ ਜਾਂਚ ਕਮੇਟੀ ਨੂੰ ਕੋਈ ਅਧਿਕਾਰ ਨਹੀਂ ਆ ਸ਼੍ਰੋਮਣੀ ਕਮੇਟੀ ਨੂੰ ਕੋਈ ਅਧਿਕਾਰ ਨਹੀਂ ਆ ਕਿ ਜਥੇਦਾਰ ਹਰਪ੍ਰੀਤ ਸਿੰਘ ਦੀ ਉਹ ਕੋਈ ਜਾਂਚ ਕਰੇ ਇਹਦਾ ਅਧਿਕਾਰ ਕੇਵਲ ਤੇ ਕੇਵਲ ਸ੍ਰੀ ਅਕਾਲਕਸਰ ਸਾਹਿਬ ਨੂੰ ਆ ਜਥੇਦਾਰ ਸਾਹਿਬ ਨੂੰ ਆ ਤੁਸੀਂ ਕਿਉਂ ਉਹ ਜਿਹੜੀ ਜਾਂਚ ਆ ਉਹ ਆਪਣੇ ਹੱਥਾਂ ਵਿੱਚ ਕਿਉਂ ਨਹੀਂ ਲਈ ਕਿਉਂ ਉਹ ਜਾਂਚ ਕਮੇਟੀ ਨੂੰ ਤੁਸੀਂ ਰੱਦ ਕਿਉਂ ਨਹੀਂ ਕੀਤਾ ਕਿਉਂ ਤੁਸੀਂ ਤੇ 28 ਜਨਵਰੀ ਵਾਲੀ ਮੀਟਿੰਗ ਵੀ ਮੁਲਤਵੀ ਕਰ ਦਿੱਤੀ ਤੁਸੀਂ ਵਿਦੇਸ਼ ਵਿੱਚ ਵੀ ਚਲੇ ਗਏ ਹੁਣ ਤੁਸੀਂ ਮੂਕ ਦਰਸ਼ਕ ਬਣ ਕੇ ਤੁਸੀਂ ਆਪਣੇ ਮੂੰਹ ਦੇ ਵਿੱਚ ਜਿਹੜੀਆਂ ਘੁੰਗਰੀਆਂ ਆ ਉਹ ਪਾ ਦੀਆਂ ਹੋਈਆਂ ਤੁਸੀਂ ਕਿਉਂ ਗਿਆਨੀ ਗੁਰਬਚਨ ਸਿੰਘ ਦੇ ਵਾਂਗ ਜਿਹੜਾ ਕਲੰਕੇ ਤੇ ਇਤਿਹਾਸ ਉਹ ਰਚਣਾ ਚਾਹੁੰਦੇ ਹੋ ਤੁਸੀਂ ਕਿਉਂ ਗਿਆਨੀ ਗੁਰਬਚਨ ਸਿੰਘ ਜਿਹੜਾ ਬੰਨਣਾ ਚਾਹੁੰਦੇ ਹੋ ਪਰ ਯਾਦ ਰੱਖਿਓ ਇਤਿਹਾਸ ਤੁਹਾਨੂੰ ਮਾਫ਼ ਨਹੀਂ ਕਰੇਗਾ ਜਿਵੇਂ ਗਿਆਨੀ ਗੁਰਬਚਨ ਸਿੰਘ ਨੂੰ ਲਾਣਤਾ ਪੇਦੀਆ ਨਹੀਂ ਆ ਇਸੇ ਤਰ੍ਹਾਂ ਤੁਹਾਨੂੰ ਲਾਣਤਾ ਫਿਰ ਬਹਿਣਗੀਆਂ ਜੇ ਤੁਸੀਂ ਹੁਣ ਕੋਈ ਥੋਸ ਸਟੈਂਡ ਨਾ ਲਿਆ ਤੇ ਜੋ ਕੁਝ ਜਥੇਦਾਰ ਹਰਪ੍ਰੀਤ ਸਿੰਘ ਦੇ ਨਾਲ ਬੀਤੀ ਹੈ ਇਹ ਭਵਿੱਖ ਵਿੱਚ ਤੁਹਾਡੇ ਨਾਲ ਵੀ ਬੀ ਜਿੰਨਾ ਚਿਰ ਤੱਕ ਤੁਸੀਂ ਬਾਦਲਾਂ ਦੇ ਤਫਣ ਝਾੜਦੇ ਰਹੋਗੇ ਉਹਨਾਂ ਦੀ ਚਮਚਾਗਿਰੀ ਕਰਦੇ ਰਹੋਗੇ ਉਹਨਾਂ ਦੇ ਚਾਪਲੂ ਸੁਭਣ ਕੇ ਰਹੋਗੇ ਤੁਹਾਡੀ ਜਥੇਦਾਰੀ ਕਾਇਮ ਹੋਏਗੀ ਪਰ ਜਿਸ ਦਿਨ ਤੁਸੀਂ ਪੰਥਕ ਸਿਧਾਂਤਾਂ ਦੇ ਹੱਕ ਵਿੱਚ ਭੁੱਗਤਗੇ ਪੰਥਕ ਹਿੱਤਾਂ ਦੀ ਤੁਸੀਂ ਰਾਖੀ ਕੀਤੀ ਕੌਮ ਦੇ ਹੱਕ ਵਿੱਚ ਭੁੱਗਤਗੇ ਉਸ ਦਿਨ ਤੁਹਾਡੇ ਨਾਲ ਵੀ ਇਹੀ ਕੁਝ ਹੋਏਗਾ ਜੋ ਕੋਈ ਜਥੇਦਾਰ ਹਰਪ੍ਰੀਤ ਸਿੰਘ ਦੇ ਨਾਲ ਹੋਇਆ ਤੁਹਾਨੂੰ ਯਾਦ ਨਹੀਂ ਕਿ 1988 ਦੇ ਵਿੱਚ ਕਿਵੇਂ ਜਥੇਦਾਰ ਭਾਈ ਜਸਵੀਰ ਸਿੰਘ ਰੋਟੀ ਨੂੰ ਸ਼੍ਰੋਮਣੀ ਕਮੇਟੀ ਨੇ ਬਾਦਲ ਕਿਆਂ ਦੇ ਹਟਾ ਦਿੱਤਾ ਸੀ ਕਿਵੇਂ ਜਥੇਦਾਰ ਭਾਈ ਰਣਜੀਤ ਸਿੰਘ ਦੀ ਕੁਰਬਾਨੀ ਵਾਲੇ ਸਿੰਘ ਦੇ ਨਾਲ ਬਾਦਲ ਕਿਆਂ ਨੇ ਜਿਹੜਾ ਆ ਕੀ ਕੀਤਾ ਜਥੇਦਾਰ ਜੋਗਿੰਦਰ ਸਿੰਘ ਦੀ ਵਿਦਾਂਤੀ ਦੇ ਨਾਲ ਜਿਹੜਾ ਆ ਉਹ ਕੀ ਕੁਝ ਪੀਤੇ ਆ ਤੇ ਉਹੀ ਕੁਝ ਅੱਜ ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਹੋ ਰਿਹਾ ਆ ਤੇ ਅਸੀਂ ਵੀ ਕਿੰਨਾ ਚਿਰ ਤੱਕ ਚੁੱਪ ਕਰਕੇ ਬੈਠੇ ਰਹਾਂਗੇ ਬਾਦਲ ਗਿਆ ਦਾ ਸੁਖਵੀਰ ਸਿੰਘ ਬਾਦਲ ਦਾ ਇਹਨਾਂ ਦੀ ਟੋਲੀ ਦਾ ਭੁੰਦ ਦੇ ਚੀਮਾ ਹੋਰ ਵੀ ਜਿੰਨੇ ਹੈਗੇ ਆ ਚਾਹੇ ਉਹ ਦਾਗੀ ਹੋਣ ਤੇ ਚਾਹੇ ਬਾਗੀ ਹੋਣ ਦੇਕਰ ਇਹ ਬੰਦਿਆਂ ਨੇ ਹੁਣ ਕੋਈ ਸਟੈਂਡ ਨਾ ਲਿਆ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਇਹ ਨਾ ਭੁਗਤੇ ਬਾਦਲਦਾਲ ਦੇ ਖਿਲਾਫ ਇਹਨਾਂ ਨੇ ਝੰਡਾ ਨਾ ਬੁਲੰਦ ਕੀਤਾ ਇਹਨਾਂ ਸਾਰਿਆਂ ਦਾ ਜਿਹੜਾ ਵਿਰੋਧ ਆ ਉਹ ਡਟ ਕੇ ਕਰਾਂਗੇ ਸ੍ਰੀ ਅਕਾਲ ਤਖਸਾਲ ਦੇ ਸਿਧਾਂਤਾਂ ਦੀ ਜਿਹੜੀ ਹੇਠੀ ਉਹ ਕੀਤੀ ਜਾ ਰਹੀ ਆ ਸਰਬ ਉੱਚਤਾਂ ਨੂੰ ਸੱਟ ਮਾਰੀ ਜਾ ਰਹੀ ਆ ਜਥੇਦਾਰ ਦੇ ਰੁਤਬੇ ਨੂੰ ਜਿਹੜੀ ਸਾਟਿਆ ਉਹ ਮਾਰੀ ਜਾ ਰਹੀ ਆ ਉਹ ਪੰਥ ਇੰਨਾ ਗੱਲਾਂ ਨੂੰ ਬਰਦਾਸ਼ਤ ਨਹੀਂ ਕਰੇਗਾ ਜਥੇਦਾਰ ਰਘਵੀਰ ਸਿੰਘ ਜੀ ਤੁਸੀਂ ਤਾਂ ਇਹ ਗੱਲ ਆਖੀ ਸੀ ਕਿ ਜਦੋਂ ਜਥੇਦਾਰ ਹਰਪ੍ਰੀਤ ਸਿੰਘ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਪੰਝਾ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਇਹ ਗੱਲ ਕਹੀ ਆ ਕਿ ਉਹਨਾਂ ਨੇ ਕੋਈ ਕੋਈ ਕਰਮ ਨਹੀਂ ਕੀਤਾ ਉਹਨਾਂ ਦਾ ਕੋਈ ਦੋਸ਼ ਨਹੀਂ ਤੁਸੀਂ ਜਥੇਦਾਰ ਰਘਵੀਰ ਸਿੰਘ ਜੀ ਖੁਦ ਹੀ ਕਿਹਾ ਸੀ ਕਿ ਹੁਣ ਤਾਂ ਕੋਈ ਜਾਂਚ ਬਾਕੀ ਰਹੀ ਨਹੀਂ ਗਈ ਜਾਂਚ ਦੀ ਲੋੜ ਹੀ ਨਹੀਂ ਤੇ ਫਿਰ ਇਹ ਕਿਉਂ ਜਿਹੜੀ ਜਾਂਚ ਉਹ ਅੱਗੇ ਵਧੀ ਤੁਸੀਂ ਕਿਉਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਰਤਬੇ ਦੀ ਵਰਤੋਂ ਕਰਕੇ ਇਸ ਜਾਂਚ ਨੂੰ ਤੁਰੰਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਰੱਦ ਕਿਉਂ ਨਾ ਕੀਤਾ ਹੁਣ ਵੀ ਤੁਸੀਂ ਰੱਦ ਕਰ ਸਕਦੇ ਹੋ ਤੁਹਾਡੇ ਹੱਥ ਵਿੱਚ ਪਾਵਰ ਆ ਪਰ ਬਾਦਲ ਕਿਆਂ ਦੇ ਤੁਸੀਂ ਦਬਾਹੇ ਹੇਠ ਨਾ ਆਓ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਜਿਹੜੇ ਬਾਦਲ ਕੇ ਹਨ ਨਾ ਉਹ ਜਥੇਦਾਰਾਂ ਨੂੰ ਉਧੋਂਦੇ ਤਾਂ ਬੜੀ ਸ਼ਾਨਦੇ ਨਾਲ ਆ ਬੜਾ ਮਾਨ ਸਤਕਾਰ ਕਰਦੇ ਆ ਹਾਥੀ ਤੇ ਬਿਠਾ ਕੇ ਜਪਨ ਜਦੋਂ ਤੋੜਦੇ ਆ ਨਾ ਫਿਰ ਖੋਤੇ ਤੇ ਬਿਠਾ ਕੇ ਤੋੜਦੇ ਆ ਗਿਆਨੀ ਗੁਰਬਚਨ ਸਿੰਘ ਨੇ ਬਾਦਲ ਕਿਆਂ ਦੇ ਦਬਾਹੇ ਹੇਠ ਸਿਰਸਈ ਵਾਲੇ ਨੂੰ ਮਾਫੀ ਦਿੱਤੀ ਆਹ 95 ਲੱਖ ਰੁਪਏ ਦੇ ਇਸ਼ਤਿਹਾਰ ਉਹਦੇ ਰਾਜ ਦੇ ਵਿੱਚ ਹੀ ਸ਼ਰੌਨੀ ਕਮੇਟੀ ਨੇ ਦਿੱਤੇ ਉਦੋਂ ਹੀ ਸਿੰਘਾਂ ਦੀਆਂ ਸ਼ਹਾਹਤਾਂ ਹੋਈਆਂ ਉਹਨੇ ਫਖਰੇ ਕਮਵਾਰ ਦਿੱਤਾ ਸੀ ਨਾ ਫਿਰ ਖੁਦ ਬਾਦਲ ਕਿਆਂ ਨੇ ਖੋਤੇ ਤੇ ਬਿਠਾ ਕੇ ਉਹਨੂੰ ਜਿਹੜਾ ਆ ਘਰ ਤੋੜਨਾ ਪਿਆ ਸੀ ਤੇ ਤੁਹਾਡੇ ਨਾਲ ਵੀ ਇਹੀ ਕੁਝ ਹੋਵੇਗਾ ਤੇ ਜਿਹੜਾ ਹੁਣ ਜਥੇਦਾਰ ਹਰਪ੍ਰੀਤ ਸਿੰਘ ਦੀ ਜਗ੍ਹਾ ਦੇ ਉੱਤੇ ਨਵਾਂ ਜਥੇਦਾਰ ਆਇਆ ਗਿਆ ਜਗਤਾਰ ਸਿੰਘ ਉਹਨਾਂ ਬਾਰੇ ਹੁਣੇ ਸੋਸ਼ਲ ਮੀਡੀਆ ਉੱਤੇ ਖਾਲਸਤਾਨੀ ਭਾਈ ਚਿੰਤਕ ਭਾਈ ਸਰਬਜੀਤ ਸਿੰਘ ਘੁਮਾਨ ਨੇ ਲਿਖਿਆ ਆ ਕਿ ਨਵੇਂ ਜਥੇਦਾਰ ਨੂੰ ਨਾ ਚਾਹੀਦਾ ਆ ਕਿ ਪੰਥ ਖਾਲਸਾ ਪੰਥ ਨਵੇਂ ਜਥੇਦਾਰ ਨੂੰ ਇੱਕ ਖੋਤਾ ਭੇਟ ਕਰਾਵੇ ਤੇ ਹਰ ਰੋਜ ਉਹ ਨਵਾਂ ਜਥੇਦਾਰ ਗਿਆਨੀ ਡਕਟਰ ਸਿੰਘ ਉਸ ਖੋਤੇ ਨੂੰ ਦੇਖੇ ਉਹਨੂੰ ਯਾਦ ਰਵੇ ਕਿ ਜਦੋਂ ਉਹਨੇ ਪੰਥਕ ਸਿਧਾਂਤਾਂ ਦੀ ਰਾਖੀ ਕਰੇਗਾ ਨਾ ਤੇ ਬਾਦਲ ਕਿਆਂ ਇਸੇ ਖੋਤੇ ਤੇ ਬਿਠਾ ਕੇ ਤੇ ਉਹਨੂੰ ਵਾਪਸ ਤੋਰਨਾ ਆ ਜੇ ਉਹ ਬਾਦਲ ਕਿਆਂ ਦੀ ਚਮਚਾਗਿਰੀ ਕਰਦੇ ਰਹਿਣਗੇ ਚਾਪਲੂਸ ਬਣ ਕੇ ਰਹਿਣਗੇ ਬਾਦਲ ਕਿਆਂ ਦੇ ਸੇਰੀ ਬਣ ਕੇ ਰਹਿਣਗੇ ਬਾਦਲ ਕਿਆਂ ਦੇ ਨੁਮਕਨ ਬਣ ਕੇ ਰਹਿਣਗੇ ਤਨਖਾਹਦਾਰ ਮੁਲਾਜ਼ਮ ਬਣ ਕੇ ਰਹਿਣਗੇ ਤੇ ਜਥੇਦਾਰੀ ਕਾਇਮ ਰਹੇਗੀ ਪਰ ਜਿਸ ਦਿਨ ਉਹ ਖਾਲਸਾ ਪੰਥ ਦੇ ਹੱਕ ਵਿੱਚ ਭੁੱਗਤ ਕੇ ਤੇ ਉਸ ਦਿਨ ਇਹਨਾਂ ਦੀ ਜਿਹੜੀ ਜਥੇਦਾਰੀ ਆ ਉਹ ਗਈ ਜੋ ਕੁਝ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜਿਹੜ ਤੇ ਦੂਜੇ ਪਾਸੇ ਗਿਆਨੀ ਗੁਰਬਚਨ ਸਿੰਘ ਬੜੀਆਂ ਲਾਹਣ ਤਾਂ ਖਟ ਕੇ ਗਿਆ ਆ ਬਾਦਲਦਾਨ ਨੂੰ ਤਾਂ ਚਾਹੀਦਾ ਸੀ ਕਿ ਜਥੇਦਾਰ ਹਰਪ੍ਰੀਤ ਸਿੰਘ ਦੇ ਪੈਰੀਂ ਪੈਂਦੇ ਉਹਨਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇਹਨਾਂ ਨੂੰ ਮੁਸ਼ਕਲ ਦੇ ਵਿੱਚੋਂ ਕਿਸੇ ਸਮੇਂ ਕੱਢਿਆ ਸੀ ਜਦੋਂ ਗਿਆਨੀ ਗੁਰਬਚਨ ਸਿੰਘ ਨੇ ਪੰਥਕ ਸਿਧਾਂਤਾਂ ਦਾ ਅਪਮਾਨ ਕੀਤਾ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਾਨ ਰੋਲੀ ਸੀ ਜਥੇਦਾਰਾਂ ਦੀ ਪਦਵੀ ਨੂੰ ਰੋਲ ਕੇ ਰੱਖ ਦਿੱਤਾ ਸੀ ਉਸ ਸਮੇਂ ਕੋਈ ਜਥੇਦਾਰ ਭੰਨ ਨੂੰ ਤਿਆਰ ਨਹੀਂ ਸੀ ਭਾਈ ਪਿੰਦਰਪਾਲ ਸਿੰਘ ਜੀ ਗਿਆਨੀ ਜੀ ਹੋਣਾ ਨੇ ਵੀ ਨਾ ਗੱਲ ਦਿੱਤੀ ਸੀ ਉਸ ਸਮੇਂ ਜਥੇਦਾਰ ਹਰਪ੍ਰੀਤ ਸਿੰਘ ਦੀ ਹੀ ਨੱਤਰ ਕੇ ਆਏ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦਾ ਅਕਾਲ ਤਖਤ ਕਾਰੀ ਜਥੇਦਾਰ ਦਾ ਜਿਹੜਾ ਅਹੁਦਾ ਸੀ ਉਹ ਸੰਭਾਲ ਲਿਆ ਸੀ ਜਥੇਦਾਰ ਦੀ ਸ਼ਾਨ ਨੂੰ ਦੁਬਾਰਾ ਬਹਾਲ ਕੀਤਾ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਸਿਧਾਂਤਾਂ ਨੂੰ ਦੁਬਾਰਾ ਬਹਾਲ ਕੀਤਾ ਸੀ ਤੇ ਬਾਦਲ ਗਿਆ ਨੂੰ ਵੀ ਇਸ ਗਦੀ ਗੇੜ ਵਿੱਚੋਂ ਇਸੇ ਖਤਰੇ ਦੇ ਵਿੱਚੋਂ ਉਹਨਾਂ ਨੇ ਕੱਢਿਆ ਸੀ ਪਰ ਵੇਖੋ ਕਿ ਕਿਵੇਂ ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਵਰਤ ਕੇ ਆਦੇ ਇਹਨਾਂ ਨੇ ਜਿਹੜਾ ਆ ਉਹ ਪਾਸੇ ਕਰ ਦਿੱਤਾ ਹੋਇਆ ਆ ਜਦੋਂ ਜਥੇਦਾਰ ਜੀ ਨੇ ਪੰਥਕ ਸਿਧਾਂਤਾਂ ਦੀ ਰਾਖੀ ਜਿਹੜੀ ਆ ਉਹ ਕੀਤੀ ਤੇ ਇਹਨਾਂ ਨੂੰ ਜਿਹੜੀਆਂ ਅੱਖਾਂ ਦਿਖਾਈਆਂ ਜੋ ਦਿਖਾਉਣੀਆਂ ਭੰਡੀਆਂ ਸੀ ਪਰ ਇਹਨਾਂ ਨੇ ਵੇਖੋ ਉਹਨਾਂ ਨੂੰ ਪਾਸੇ ਕਰ ਦਿੱਤਾ ਕਿ ਕਿਵੇਂ ਗਿਆਨੀ ਗੁਰਬਚਨ ਸਿੰਘ ਨੇ ਕਹਾਨ ਕੀਤਾ ਸੀ ਤੇ ਕਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਦੁਬਾਰਾ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸ਼ਾਨ ਸੀ ਉਹਨੂੰ ਬਹਾਲ ਕੀਤਾ ਸੀ ਤੇ ਪਰ ਗਿਆਨੀ ਗੁਰਬਚਨ ਸਿੰਘ ਉਹਨੇ ਤਾਂ ਮਾਨ ਮਰਿਆਦਤ ਦੀਆਂ ਧੰਡੀਆਂ ਉਡਾ ਕੇ ਰੱਖ ਦਿੱਤੀਆਂ ਸਨ ਉਹਨੇ ਬਹਾਲ ਨਹੀਂ ਕੀਤਾ ਉਹਨੇ ਸਗੋਂ ਮਾਨ ਮਰਿਆਦਤ ਦੀਆਂ ਧੰਡੀਆਂ ਉਡਾ ਦਿੱਤੀਆਂ ਆਪਣੇ ਰਾਜ ਦੇ ਵਿੱਚ ਪਰ ਗਿਆਨੀ ਹਰਪ੍ਰੀਤ ਸਿੰਘ ਨੇ ਉਸ ਸਮੇਂ ਬਹੁਤ ਵਧੀਆ ਜਿਹੜਾ ਫੈਸਲਾ ਲਿਆ ਸੀ ਆ ਬਿਰਸਾ ਸਿੰਘ ਮਟੋਹੇ ਵਰਗਿਆ ਨਹੀਂ ਤੇ ਬਾਦਲਦਲ ਦੇ ਹੋਰ ਟੁਕੜਬੋਚਾ ਨੇ ਚਾਪਲੂਸਾ ਨੇ ਜਿਥੇ ਦਾ ਹਰਪ੍ਰੀਤ ਸਿੰਘ ਦੇ ਸਾਫਕਾ ਸੰਧੂ ਨੂੰ ਅੱਗੇ ਲਿਆ ਕੇ ਤੇ ਇਹੋ ਜਿਹੇ ਜਿਹੜੇ ਦੋਸ਼ ਆ ਉਹ ਲਗ ਜਦੋਂ ਜਥੇਦਾਰ ਹਰਪ੍ਰੀਤ ਸਿੰਘ ਦੀ ਸ਼੍ਰੋਮਣੀ ਕਮੇਟੀ ਵਿੱਚ ਡਿਊਟੀ ਕਰਦੇ ਸਨ ਜਦੋਂ ਉਹਨਾਂ ਨੇ ਤਾਕਤ ਸ੍ਰੀ ਦਮਦਮਾ ਸਾਹਿਬ ਦੀ ਸੇਵਾ ਸੰਭਾਲੀ ਜਦੋਂ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੀ ਸੇਵਾ ਸੰਭਾਲੀ ਉਦੋਂ ਤਾਂ ਨਹੀਂ ਨਾ ਲੱਗੇ ਉਦੋਂ ਤਾਂ ਬਾਦਲ ਕੇ ਚੋਪਰੇ ਪਰ ਜਦੋਂ ਹੁਣ 2 ਦਸੰਬਰ ਬਾਅਦੇ ਫੈਸਲੇ ਹੋਏ ਆ ਤੇ ਬਾਦਲ ਦਰ ਉਹ ਮਨਜ਼ੂਰ ਨਹੀਂ ਹੋ ਰਿਹਾ ਉਹ ਜਥੇਦਾਰ ਅਗਭੀਰ ਸਿੰਘ ਉੱਤੇ ਵੀ ਦਬਾਅ ਬਣਾਉਂਦੇ ਨੇ ਜਥੇਦਾਰ ਹਰਪ੍ਰੀਤ ਸਿੰਘ ਨੂੰ ਵੀ ਝਕਾਉਂਦੇ ਜਿਹੜੇ ਯਤਨ ਹੋਏ ਪਰ ਜਥੇਦਾਰ ਹਰਪ੍ਰੀਤ ਸਿੰਘ ਦੀ ਨੇ ਆਪਣੀ ਜਿਹੜੀ ਚਮੜੀ ਆ ਉਹ ਬਚਾ ਲਈ ਹੋਈ ਆ ਉਹ ਪੰ ਉਹ ਚੜ੍ਹਦੀ ਕਲਾ ਦੇ ਨਾਲ ਉਹਨਾਂ ਨੇ ਨਿਭਾਈ ਏ ਠੀਕ ਸੇਵਾ ਨਿਭਾਉਂਦੇ ਹੋਏ ਕੁਝ ਨਾ ਕੁਝ ਅਜਿਹੀਆਂ ਗੱਲਾਂ ਵੀ ਹੋ ਜਾਂਦੀਆਂ ਆ ਜਿਹਦੇ ਨਾਲ ਕਿਤੇ ਅਸਹਿਮਤੀ ਹੁੰਦੀ ਆ ਕਿਤੇ ਅਸਹਿਮਤੀ ਹੋ ਜਾਂਦੀ ਆ ਕਈ ਵਖਰੇਵੇਂ ਮਤਭੇਦ ਹੁੰਦੇ ਆ ਪਰ ਫਿਰ ਵੀ ਜਥੇਦਾਰ ਹਰਬੀਰ ਸਿੰਘ ਨੇ ਜਿੰਨੇ ਕਾਰਜ ਕੀਤੇ ਆ ਉਹ ਕਾਫੀ ਕਾਰਜ ਸਲਾਹ ਜੋਗ ਸਨ ਸ਼ਾਗਾ ਜੋਗ ਸਨ ਖਾਸ ਕਰਕੇ 6 ਜੂਨ 2020 ਨੂੰ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਹਰ ਸਿੱਖ ਫ਼ਲਸਤਾਨ ਚਾਹੁੰਦਾ ਇਹ ਕੋਈ ਆਮ ਦੀ ਗੱਲ ਨਹੀਂ ਸੀ ਸਰੀਆ ਕਾਹ ਤੱਕ ਸਹਿਬ ਵੱਲੋਂ ਉਹਨਾਂ ਨੇ ਖਾਲਸਾਣ ਦੇ ਸੰਘਰਸ਼ ਉੱਤੇ ਦੁਬਾਰਾ ਮੋਹਰ ਲਾ ਦਿੱਤੀ ਸੀ ਤੇ ਦੁਨੀਆ ਨੂੰ ਦੱਸ ਦਿੱਤਾ ਸੀ ਕਿ ਖਾਲਸਤਾਨੀ ਕੋਈ ਢਾਈ ਟੋਟਲੂ ਨਹੀਂ ਬੰਦ ਲਗੀ ਢਾਈ ਕਰੋੜ ਨੇ ਹੋਰ ਵੀ ਹਥਿਆਰਾਂ ਵਾਲੇ ਮਾਮਲੇ ਤੇ ਸ਼ਸਤਰਾਂ ਵਾਲੇ ਮਾਮਲੇ ਦੇ ਵਿੱਚ ਜੱਗੀਦਾਰ ਹਰਪ੍ਰੀਤ ਸਿੰਘ ਦੇ ਬਹੁਤ ਵਧੀਆ ਜਿਹੜੇ ਆ ਉਹ ਬਿਆਨ ਨੇ ਕਈ ਫੈਸਲੇ ਉਹਨਾਂ ਨੇ ਬੜੇ ਸ਼ਲਾਘਾਯੋਗ ਜਿਹੜੇ ਆ ਉਹ ਕੀਤੇ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਹਮੇਸ਼ਾ ਯਾਦ ਰਹਿਣਗੀਆਂ ਪਰ ਬਾਦਲ ਕ्याने ਆਪਣੀ ਜਿਹੜੀ ਕਬਰ ਆ ਉਹ ਦੁਬਾਰਾ ਫੇਰ ਬੋਟਲ ਹੀ ਹੋਈ ਆ ਤੇ ਉਸ ਖੱਡ ਵਿੱਚ ਹੁਣ ਬਾਦਲ ਕੇ ਦੁਬਾਰਾ ਫਿਰ ਜਿਹੜਾ ਆ ਡਿੱਗਣਗੇ ਇਹ ਹੁਣ ਸੁਰਜੀਤ ਨਹੀਂ ਹੋ ਸਕਦੇ ਜੀਵਤ ਨਹੀਂ ਹੋ ਸਕਦੇ ਇਹ ਉਹਨਾਂ ਲੋਕਾਂ ਦੇ ਵਿੱਚ ਆ ਕੇ ਵਿਚਰ ਨਹੀਂ ਸਕਦੇ ਲੋਕ ਇਹਨਾਂ ਤੇ ਛੱਤਰ ਮਾਰਨਗੇ ਜੁੱਤੀਆਂ ਮਾਰਨਗੇ ਜੋ ਕੁਝ ਇਹਨਾਂ ਨੇ ਜਥੇਦਾਰ ਦੇ ਅਹੁਦੇ ਦਾ ਹਾਦਲ ਕਰ ਦਿੱਤਾ ਹੋਇਆ ਜਦੋਂ ਮਰਜ਼ੀ ਲਾ ਦਿੰਦੇ ਜਦੋਂ ਮਰਜ਼ੀ ਲਾਹ ਵੀ ਦਿੰਦੇ ਆ ਕੋਈ ਇੱਥੇ ਵਿਧੀ ਵਿਧਾਨ ਨਹੀਂ ਰਹਿ ਗਿਆ ਕਿ ਜਥੇਦਾਰਾਂ ਦੀ ਨਿਯੁਕਤੀ ਕਿਵੇਂ ਹੋਣੀ ਆ ਤੇ ਜਥੇਦਾਰਾਂ ਦਾ ਨੂੰ ਜਦੋਂ ਘਰ ਭੇਜਣਾ ਆ ਉਹਨਾਂ ਦੇ ਕੋਲੋਂ ਸੇਵਾਵਾਂ ਜਿਹੜੀਆਂ ਆ ਉਹ ਕਦੋਂ ਵਾਪਸ ਲੈਣੀਆਂ ਕੋਈ ਵਿਧੀ ਵਿਧਾਨ ਨਹੀਂ ਜੋ ਕੁਝ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਚਾਹੁੰਦਾ ਹੁੰਦਾ ਸੀ ਤੇ ਹੁਣ ਜੋ ਕੁਝ ਸੁਖਬੀਰ ਸਿੰਘ ਬਾਦਲ ਚਾਹੁੰਦਾ ਆ ਇਹ ਧਾਮੀ ਵਰਗੇ ਇਹ ਸਾਰੇ ਉਦਾਂ ਹੀ ਕਰਦੇ ਸ਼੍ਰੋਮਣੀ ਕਮੇਟੀ ਨੂੰ ਸੁਖਬੀਰ ਸਿੰਘ ਬਾਦਲ ਦੀ ਜਿਹੜਾ ਆ ਉਹ ਚਲਾ ਰਿਹਾ ਸੱਤਿਆ ਨਾਸ਼ ਕਰਕੇ ਰੱਖ ਦਿੱਤਾ ਹੋਇਆ ਆ ਇਹਨਾਂ ਨੇ ਸਾਡੇ ਸਿਧਾਂਤਾਂ ਦਾ ਤੁਸੀਂ ਦੇਖੋ ਜਥੇਦਾਰ ਹਰਪ੍ਰੀਤ ਸਿੰਘ ਦੇ ਉੱਤੇ ਕਿਸ ਤਰ੍ਹਾਂ ਦੇ ਜਿਹੜੇ ਇਹਨਾਂ ਨੇ ਇਲਜ਼ਾਮ ਜਿਹੜੇ ਆ ਉਹ ਲਵਾ ਦਿੱਤੇ ਹੋਏ ਆ ਦੋ ਲਾਹਣ ਤੇ ਆਵਾਦਤ ਗਿਆ ਨੂੰ ਤੇ ਜਿਹੜੀ ਗੱਲ ਹੁਣ ਜਥੇਦਾਰ ਕਿ ਕੋਈ ਨਾ ਕੋਈ ਭਾਈ ਬਚਿੱਤਰ ਸਿੰਘ ਵਰਗਾ ਸੂਰਮਾ ਜ਼ਰੂਰ ਨਿੱਤਰੇਗਾ ਤੇ ਬਾਦਲ ਜਿਹੜਾ ਮਸਤ ਹਾਥੀ ਆ ਜਿਵੇਂ ਉਹ ਤੋਂ ਮੁਗਲਾਂ ਦਾ ਮਸਤ ਹਾਥੀ ਸੀ ਇਹ ਗਦਾਰਾਂ ਦਾ ਮਸਤ ਹਾਥੀ ਆ ਸੁਖਵੀਰ ਸਿੰਘ ਬਾਦਲ ਇਹਦੀਆਂ ਜਿਹੜੀਆਂ ਗਦਾਰੀਆਂ ਆ ਨਾ ਸੱਤ ਤਵੀਆਂ ਉਹ ਪਾਰ ਕੇ ਤੇ ਭਾਈ ਬਚਿੱਤਰ ਸਿੰਘ ਜਿਹੜਾ ਸੂਰਮਾ ਉਹ ਖਾਲਸਾ ਪੰਥ ਦੇ ਜਿਹੜੇ ਜਿੱਤ ਦੇ ਜਿਹੜੇ ਝੰਡੇ ਆ ਉਹ ਜ਼ਰੂਰ ਚੁਲਾਏਗਾ ਭਾਈ ਨਰੈਣ ਸਿੰਘ ਚੋੜਾ ਨਿੱਤਰਿਆ ਸੀ ਨਾ ਉਹਨਾਂ ਨੂੰ ਪਤਾ ਸੀ ਕਿ ਕਿਵੇਂ ਇਹ ਸੁਖਵੀਰ ਸਿੰਘ ਬਾਦਲ ਜਿਹੜਾ ਆ ਉਹ ਗੇਮਾਂ ਖੇਡ ਰਹੇ ਆ ਕਿਵੇਂ ਇਹਨਾਂ ਨੇ ਪੰਥ ਨੂੰ ਦੁਬਾਰਾ ਫੇਰ ਬੰਗਾਲਣਾ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਚੁਣੌਤੀ ਦੇਣੀ ਆ ਇਸੇ ਕਰਕੇ ਭਾਈ ਨਰਨ ਸਿੰਘ ਚੌੜਾ ਨਿਤਰੇ ਸੀ ਪਰ ਉਦੋਂ ਇਹ ਜਿਹੜਾ ਦੁੱਤੀਆ ਉਹ ਵੱਜ ਗਿਆ ਪਰ ਇਤਿਹਾਸ ਵਿੱਚ ਇਹਨਾਂ ਨੂੰ ਜਿਹੜੀਆਂ ਲਾਹਣਤਾਂ ਆ ਉਹ ਜ਼ਰੂਰ ਪੈਂਦੀਆਂ ਰਹਿਣਗੀਆਂ ਤੇ ਜਥੇਦਾਰ ਹਰਪ੍ਰੀਤ ਸਿੰਘ ਨੇ ਕਹਿ ਦਿੱਤਾ ਕਿ ਇਹ ਭਗੋੜਾ ਦਲ ਅਸੀਂ ਤਾਂ ਸ਼ੁਰੂਆਤ ਤੋਂ ਹੀ ਕਹਿੰਦੇ ਆ ਰਹੇ ਆ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੋੜਾ ਆ ਸੁਖਬੀਰ ਸਿੰਘ ਬਾਦਲ ਇਹਨਾਂ ਦਾ ਬਾਦਲ ਟੱਪਲ ਬਾਦਲ ਦਲ ਇਹ ਨਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ ਨਾ ਇਹ ਜਥੇਦਾਰਾਂ ਨੂੰ ਮੰਨਦੇ ਆ ਨਾ ਇਹ ਸਰੀਆ ਕਾਰਦਕ ਸਾਬ ਨੂੰ ਮੰਨਦੇ ਨਾ ਸ੍ਰੀ ਦਰਬਾਰ ਸਾਹਿਬ ਨੂੰ ਮੰਨਦੇ ਆ ਇਹਨਾਂ ਨੂੰ ਤਾਂ ਸਿਰਫ ਸਿਆਸਤ ਇਹਨਾਂ ਦੀ ਚਮਕਣੀ ਚਾਹੀਦੀ ਆ ਪੰਥ ਭਾਵੇਂ ਇਹਨਾਂ ਦੇ ਲਈ ਠੱਠੇ ਖੂਹ ਦੇ ਵਿੱਚ ਜਿਹੜਾ ਆ ਉਹ ਪਵੇ ਜਿਵੇਂ ਅੱਜ ਕਿਹਾ ਨਾ ਕਿ ਸ਼੍ਰੋਮਣੀ ਅਕਾਲੀ ਦਲ ਉਹ ਸ਼੍ਰੋਮਣੀ ਭਗੋੜਾ ਦਲ ਆ ਅਸੀਂ ਇਸੇ ਕਰਕੇ ਕਹਿੰਦੇ ਆ ਕਿ ਇਹ ਉਹ ਅਕਾਲੀ ਦਲ ਨੇ ਜਿਹੜਾ ਪੰਥ ਵਸੇ ਮੌਜੂਦਾ ਸਿਧਾਂਤ ਦਾ ਧਾਰਨ ਨਹੀਂ ਸੀ ਇਹ ਕਹਿੰਦੇ ਪੰਥ ਭਾਵੇਂ ਠੱਠੇ ਖੂਹ ਦੇ ਵਿੱਚ ਪਵੇ ਸਾਡੀ ਸਿਆਸਤ ਚਮਕਣੀ ਚਾਹੀਦੀ ਆ ਇਹਨਾਂ ਨੇ ਅਕਾਲੀ ਦਲ ਨੂੰ ਪੰਜਾਬੀ ਦਲ ਬਣਾਇਆ ਪੰਜਾਬੀ ਦਲ ਤੋਂ ਬੇਅਦਬੀ ਦਲ ਬਾਦਲ ਦਲ ਬਣਿਆ ਬਾਦਲ ਦਲ ਤੋਂ ਬੇ ਪਰ ਜਥੇਦਾਰ ਅਗਵੀਰ ਸਿੰਘ ਜੀ ਜੇਕਰ ਹੁਣ ਤੁਸੀਂ ਆਪਣੇ ਫਰਜ਼ਾਂ ਦੀ ਪੂਰਤੀ ਨਾ ਕੀਤੀ ਤੁਸੀਂ ਇਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਜਿਹੜੇ ਫੈਸਲੇ ਹੋਏ ਸੀ ਜੇ ਤੁਸੀਂ ਉਹਨਾਂ ਨੂੰ ਲਾਗੂ ਨਾ ਕਰਵਾ ਸਕੇ ਜੇਕਰ ਤੁਸੀਂ ਜਥੇਦਾਰ ਹਰਪ੍ਰੀਤ ਸਿੰਘ ਦੇ ਹੱਕ ਵਿੱਚ ਨਾ ਭੁੱਜ ਸਕੇ ਤਾਂ ਤੁਹਾਨੂੰ ਵੀ ਇਤਿਹਾਸ ਦੇ ਵਿੱਚ ਜਿਹੜੀਆਂ ਲਾਣਤਾयां ਪੈਣਗੀਆਂ ਹੁਣ ਤੁਸੀਂ ਸੋਚੋ ਕਿ ਤੁਸੀਂ ਹੁਣ ਅਕਾਲੀ ਫੂਦਾ ਸਿੰਘ ਜੀ ਦੇ ਵਾਰਸ ਬਾਨਾ ਆ ਤੇ ਜਾਂ ਹੁਣ ਤੁਸੀਂ ਜਥੇਦਾਰ ਅਲੂਤ ਸਿੰਘ ਜਾਂ ਗਿਆਨੀ ਗੁਰਬਚਨ ਸਿੰਘ ਬਾਨਾ ਤੁਹਾਡੇ ਨਾਲ ਬਹੁਤ ਮਾੜੀ ਹੋਵੇਗੀ ਹੋ ਸਕਦਾ ਕਿ ਇਹ ਬਾਦਲ ਦਾ ਹੱਸਦਾ ਹੋਵੇ ਜਥੇਦਾਰ ਹਰਪ੍ਰੀਤ ਸਿੰਘ ਉੱਤੇ ਪਰ ਜੋ ਕੁਝ ਗਿਆਨੀ ਰਗਵੀਰ ਸਿੰਘ ਦੇ ਨਾਲ ਹੋਵੇਗੀ ਤੁਸੀਂ ਦੇਖਿਓ ਕਿ ਇਤਿਹਾਸ ਵਿੱਚ ਇਹਨੂੰ ਕਿੰਨੀਆਂ ਲਾਹਣਤਾਂ ਜਿਹੜੀਆਂ ਆ ਉਹ ਪੈਂਦੀਆਂ ਦੇਖਲ ਜਥੇਦਾਰ ਰਗਵੀਰ ਸਿੰਘ ਇਸ ਸਮੇਂ ਆਪਣਾ ਫਰਜ਼ ਜਿਹੜਾ ਆ ਉਹ ਨਾ ਨਿਭਾ ਸਕੇ ਬਾਕੀ ਅਸੀਂ ਇਸ ਸਮੇਂ ਜਥੇਦਾਰ ਹਰਪ੍ਰੀਤ ਸਿੰਘ ਜੀ ਦੇ ਨਾਲ ਖੜੇ ਆ ਉਹਨਾਂ ਦੇ ਨਾਲ ਧੱਕੇਸ਼ਾਹੀ ਹੋਈ ਏ ਉਹਨਾਂ ਦੇ ਨਾਲ ਜਿਹੜਾ ਵਿਤਕਰਾ ਆ ਉਹ ਹੋਇਆ ਆ ਸੋ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਘਟਿਆਪਣ ਕੀਤਾ ਆ ਇਹ ਜਥੇਦਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਸ੍ਰੀ ਤਖਤ ਸ੍ਰੀ ਦਮਦਮਾ ਸਾਹਿਬ ਦੀ ਸਰਵ ਉੱਚਤਾ ਨੂੰ ਜਿਹੜੀ ਸਤ ਮਾਰਨ ਦੇ ਜਿਹੜੇ ਯਤਨਾਂ ਉਹ ਬਾਦਲ ਕਿਆਂ ਨੇ ਕੀਤੇ ਆ ਸੋ ਬਾਦਲ ਕਿਆਂ ਦਾ ਇਤਿਹਾਸ ਵਿੱਚ ਗਦਾਰਾਂ ਦੀ ਸੂਚੀ ਦੇ ਵਿੱਚ ਜਿਹੜਾ ਨਾਂ ਆ ਪੱਕੇ ਤੌਰ ਤੇ ਜੋੜ ਚੁੱਕਾ ਹੋਇਆ ਆ ਸੋ ਇੰਨੀਆਂ ਕੋ ਆਪ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਸੀ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮਾ ਟਕਸਾਲ ਮੁਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂ ਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਦਲ ਦਾ ਨੇ ਸ਼ਰੋਮਣੀ ਕਮੇਟੀ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਤਖਤ ਸ੍ਰੀ ਦਮਦਮਾ ਪੱਕੇ ਤੌਰ ਤੇ ਹਟਾ ਦਿੱਤਾ ਆ ਅੱਜ ਆਪਾਂ ਉਸ ਬਾਰੇ ਗੱਲਬਾਤ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਿਕਾਰਯੋਗ ਖਾਲਸਾ ਜੀ ਜੋ ਫੈਸਲੇ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਸੀ ਉਹਨਾਂ ਫੈਸਲਿਆਂ ਦੇ ਕਾਰਨ ਅੱਜ ਸ਼੍ਰੋਮਣੀ ਕਮੇਟੀ ਨੇ ਬਾਦਲ ਦਲ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਬਲੀ ਲੈ ਲਈਏ ਉਹਨਾਂ ਨੂੰ ਜਥੇਦਾਰੀ ਦੇ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਆ ਉਹਨਾਂ ਨੂੰ ਪਾਸੇ ਕਰ ਦਿੱਤਾ ਆ ਤੇ ਉਹਨਾਂ ਦੀ ਜਗ੍ਹਾ ਦੇ ਉੱਤੇ ਗਿਆਨੀ ਜਗਤਾਰ ਸਿੰਘ ਨੂੰ ਤਾਕਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਲਗਾ ਦਿੱਤਾ ਪਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਅਜਿਹਾ ਕਿਉਂ ਵਾਪਰਿਆ ਕਿਉਂਕਿ ਉਹਨਾਂ ਨੇ ਪੰਥਕ ਹਿੱਤਾਂ ਦੀ ਪਹਿਰੇਦਾਰੀ ਕੀਤੀ ਉਹਨਾਂ ਨੇ ਪੰਥਕ ਸਿਧਾਂਤਾਂ ਦੇ ਉੱਤੇ ਪਹਿਰਾ ਦਿੱਤਾ ਉਹਨਾਂ ਨੇ ਬਾਦਲ ਗਿਆ ਦੀ ਚਾਪਲੂਸੀ ਨਹੀਂ ਕੀਤੀ ਉਹਨਾਂ ਨੇ ਬਾਦਲ ਦਸ ਦੇ ਅੱਗੇ ਗੋਡੇ ਨਹੀਂ ਢੇਕੇ ਉਹਨਾਂ ਨੇ ਬਾਦਲ ਦਸ ਦਾ ਜਿਹੜਾ ਦਬਾਅ ਆ ਉਹ ਨਹੀਂ ਢਲਿਆ ਤੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਿਧਾਂਤਾਂ ਦੀ ਰਾਖੀ ਦੇ ਲਈ ਆਪਣਾ ਜਿਹੜਾ ਅਹੁਦਾ ਆ ਉਹ ਵੀ ਵਾਰ ਦਿੱਤਾ ਜਥੇਦਾਰ ਹਰਪ੍ਰੀਤ ਸਿੰਘ ਤਾਂ ਪਹਿਲਾਂ ਹੀ ਕਹਿੰਦੇ ਸਨ ਕਿ ਮੈਂ ਅਸਤੀਫਾ ਵੀ ਦੇਣ ਨੂੰ ਤਿਆਰ ਹਾਂ ਤੇ ਉਹਨਾਂ ਨੇ ਇੱਕ ਵਾਰ ਅਸਤੀਫਾ ਦੇਣ ਦਾ ਜਿਹੜਾ ਯਤਨ ਆ ਉਹ ਵੀ ਕੀਤਾ ਉਹ ਕਹਿੰਦੇ ਜਥੇਦਾਰੀ ਭਾਵੇਂ ਜਾਵੇ ਪਰ ਮਾਦਲ ਕਹਿੰਦਾ ਜਿਹੜਾ ਦਬਾਅ ਆ ਉਹ ਨਹੀਂ ਢਲਣਾ ਤੇ ਜਥੇਦਾਰ ਹਰਪ੍ਰੀਤ ਸਿੰਘ ਨੇ ਜਿੰਨਾ ਸਮਾਂ ਵੀ ਪੰਥ ਦੀਆਂ ਸੇਵਾਵਾਂ ਕੀਤੀਆਂ ਉਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਜਿਹੜੇ ਬਿਆਨ ਜਾਰੀ ਕੀਤੇ ਉਹਨਾਂ ਦੀਆਂ ਸੇਵਾਵਾਂ ਤੇ ਉਹਨਾਂ ਦੇ ਜਿਹੜੇ ਬਿਆਨ ਆ ਉਹ ਹਮੇਸ਼ਾ ਹੀ ਪੰਥ ਨੂੰ ਯਾਦ ਰਹਿਣਗੇ ਜਥੇਦਾਰ ਹਰਪ੍ਰੀਤ ਸਿੰਘ ਨੂੰ ਇਸ ਕਰਕੇ ਹਟਾਇਆ ਗਿਆ ਕਿਉਂਕਿ 2 ਦਸੰਬਰ ਵਾਲੇ ਜਿਹੜੇ ਫੈਸਲੇ ਸਨ ਖਾਸ ਕਰਕੇ ਜੋ ਪ੍ਰਕਾਸ਼ ਸਿੰਘ ਬਾਦਲ ਦੇ ਕੋਲੋਂ ਫਖਰੇ ਕੌਮ ਪੰਥ ਰਤਨ ਅਵਾਰਡ ਖੋਇਆ ਗਿਆ ਇਸ ਤੋਂ ਭਾਵੇਂ ਆ ਕਿ ਉਹ ਫਖਰੇ ਕੌਮ ਪੰਥ ਰਤਨ ਨਹੀਂ ਉਹ ਗਦਾਰੀ ਕੌਮ ਹੈ ਉਹ ਪੰਥ ਦਾ ਗਦਾਰ ਹੈ ਸੋ ਇਸ ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਿੱਧ ਹੋ ਚੁੱਕਾ ਆ ਅਤੇ ਇਸ ਦੇ ਨਾਲ ਹੀ ਜੋ ਜਥੇਦਾਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਸ ਅਕਾਲੀ ਦਲ ਭਾਵ ਕੀ ਬਾਦਲਾਂ ਦੀ ਲੀਡਰਸ਼ਿਪ ਨੂੰ ਅਯੋਗ ਕਰਾਰ ਦਿੱਤਾ ਸੀ ਬਾਦਲ ਕਿਆਂ ਨੂੰ ਉਹ ਗੱਲਾਂ ਜਿਹੜੀਆਂ ਬਰਦਾਸ਼ਤ ਨਹੀਂ ਹੋ ਰਹੀਆਂ ਸੀ ਸੱਤ ਮੈਂਬਰੀ ਕਮੇਟੀ ਜਿਹੜੀ ਬਰਦਾਸ਼ਤ ਤੇ ਆ ਉਹ ਨਹੀਂ ਹੋ ਰਹੀ ਸੀ ਉਹ ਵਾਰ-ਵਾਰ ਜਥੇਦਾਰ ਹਰਪ੍ਰੀਤ ਸਿੰਘ ਉਤੇ ਦਬਾਅ ਬਣਾਇਆ ਜਾ ਰਿਹਾ ਸੀ ਪਰ ਉਹਨਾਂ ਨੇ ਬਾਦਲ ਕਿਆਂ ਦੀ ਗੱਲ ਨਹੀਂ ਮੰਨੀ ਤੋਂ ਵਿਰਸਾ ਸੰਗ ਬਟੋਹੇ ਵਰਗੇ ਟੋਕੜ ਬੋਚਾਂ ਨੂੰ ਅੱਗੇ ਲਗਾ ਕੇ ਜਥੇਦਾਰ ਗਿਆਨੀ ਹਾਲ ਪ੍ਰੀਤ ਸਿੰਘ ਦੀ ਭਾਰੀ ਜਿਹੜੀ ਕਿਰਦਾਰਕੁਸ਼ੀ ਆ ਉਹ ਕਰਵਾਈ ਗਈ ਤੇ ਉਹਨਾਂ ਦੇ ਉੱਤੇ ਇਲਜ਼ਾਮ ਲਗਾ ਕੇ ਉਹਨਾਂ ਨੂੰ ਜਥੇਦਾਰੀ ਤੋਂ ਜਿਹੜਾ ਪਾਸੇ ਕਰ ਦਿੱਤਾ ਪਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਗਿਆਨੀ ਹਾਲ ਪ੍ਰੀਤ ਸਿੰਘ ਦੀ ਉਹ ਜਥੇਦਾਰ ਅਰੂੜ ਸਿੰਘ ਨਹੀਂ ਬਣੇ ਉਹ ਗਿਆਨੀ ਗੁਰਬਚਨ ਸਿੰਘ ਨੇ ਬਣੇ ਸਗੋਂ ਉਹਨਾਂ ਨੇ ਜਥੇਦਾਰ ਅਕਾਲੀ ਫੂਲਾ ਸਿੰਘ ਦੇ ਵਾਰਸਾਂ ਦੇ ਵਿੱਚ ਆਪਣਾ ਜਿਹੜਾ ਨਾਂ ਆ ਉਹ ਦਿਖਾਇਆ ਗਿਆਨੀ ਹਰਪ੍ਰੀਤ ਸਿੰਘ ਦੀ ਉਹ ਕਲੰਕ ਖੱਟ ਕੇ ਨਹੀਂ ਜਾ ਰਹੇ ਉਹ ਉਜਲਾ ਮੁਖ ਲੈ ਕੇ ਚੱਲੇ ਆ ਜਥੇਦਾਰੀਆਂ ਦਾ ਕੀ ਆ ਜਥੇਦਾਰੀਆਂ ਹੁੰਦੀਆਂ ਜਾਂਦੀਆਂ ਰਹਿੰਦੀਆਂ ਸੰਗਤਾਂ ਦੇ ਵਿੱਚ ਉਹਨਾਂ ਦਾ ਮਾਨ ਸਤਕਾਰ ਜਿਹੜਾ ਬਹਾਰਿਆ ਉਹ ਰਹੇਗਾ ਪਰ ਜੇਕਰ ਜੋ ਕੁਝ ਗਿਆਨੀ ਗੁਰਬਚਨ ਸਿੰਘ ਨੇ ਕੀਤਾ ਜੇ ਉਹੀ ਕੁਝ ਗਿਆਨੀ ਰਗਵੀਰ ਸਿੰਘ ਦਾ ਗਿਆਨੀ ਹਰਪ੍ਰੀਤ ਸਿੰਘ ਦੀ ਕਲਜਨ ਤਾਂ ਇਤਿਹਾਸ ਦੇ ਵਿੱਚ ਇਹਨਾਂ ਨੂੰ ਲਾਹਨਤਾਂ ਪੈਣੀਆਂ ਸੀ ਪਰ ਹੁਣ ਇਤਿਹਾਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਨਾਂ ਆ ਉਹ ਸੁਨਹਿਰੀ ਅੱਖਰਾਂ ਦੇ ਵਿੱਚ ਉਹ ਲਿਖਾ ਕੇ ਹੋਏ ਆ ਪਰ ਦੂਜੇ ਪਾਸੇ ਗਿਆਨੀ ਰਗਵੀਰ ਸਿੰਘ ਸਾਫ਼ ਦਿਖ ਰਿਹਾ ਹੈ ਕਿ ਉਹ ਬਾਦਲਕਿਆਂ ਦੇ ਦਬਾਹੇ ਹੇਠ ਆ ਬਾਦਲਕਿਆਂ ਦਾ ਜਿਹੜਾ ਦਬਾਅ ਆ ਉੱਚਾ ਲਰੇ ਆ ਜਿਹਦੇ ਕਰਕੇ ਅਕਾਲੀ ਦਾ ਸੁਖਵੀਰ ਸਿੰਘ ਬਾਦਲ ਦਾ ਜਿਹੜਾ ਅਸੀਫਾ ਆ ਉਹ ਵੀ ਕੁਝ ਸਮਾਂ ਲਟਕਿਆ ਰਿਹਾ ਪਰ ਗਿਆਨੀ ਰਗਵੀਰ ਸਿੰਘ ਨੇ ਕੋਈ ਕਾਰਵਾਈ ਨਹੀਂ ਕੀਤੀ ਸੀ ਦੂਜੇ ਪਾਸੇ ਗਿਆਨੀ ਹਰਪ੍ਰਿੰਤ ਸਿੰਘ ਦੀ ਕਿਰਦਾਰਕੁਸ਼ੀ ਹੋ ਗਈ ਤੇ ਫਿਰ ਬੀਬੀ ਸਤਵੰਤ ਕੌਰ ਜੋ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪਤਰੀ ਤੇ ਸੰਤ ਗਿਆਨੀ ਕਰਤਾਰ ਸਿੰਘ ਦੀ ਖਾਲਸਾ ਪਿੰਡਰਾਮਾ ਦੇ ਮਹਾਪੁਰਸ਼ਾਂ ਦੀ ਦਮਦਮੀ ਟਕਸਾਲ ਦੇ ਤੇਲ ਵਿੱਚ ਮੁਖੀ